ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਕਾਟਨ ਦੇ ਸੂਟਸ ਦੀ ਜਿਹੜੀ ਕਲੈਕਸ਼ਨ ਲੈ ਕੇ ਆਏ ਆ। ਇਹ ਵਾਲੇ ਸੂਟ ਹੋਣਗੇ ਜਿਹੜੇ ਪਿਓਰ ਕਾਟਨ ਦੇ ਹੋਣਗੇ, ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ, ਨਾਲ ਪਲੇਨ ਬਾਟਮ ਹੋਏਗੀ ਔਰ ਢਾਈ ਮੀਟਰ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਰਹਿਣ ਵਾਲਾ ਹੈਗਾ ਤੇ ਕੋਈ ਦੇ ਹੈਗਾ ਨੈਕ ਦੇ ਉੱਪਰ ਹੈਗਾ ਜਿਹੜਾ ਥ੍ਰੈਡ ਵਰਕ ਕੀਤਾ ਗਿਆ ਹੈਗਾ, ਸਮ ਦੇ ਜਿਹੜੇ ਵਰਕ ਹੈਗਾ ਬਾਟਮ ਦੇ ਉੱਪਰ ਕੀਤਾ ਗਿਆ ਹੈਗਾ ਆ ਤੇ ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਰਹਿਣ ਵਾਲੀ ਹੈਗੀ ਹੈ। ਪ੍ਰਾਈਸ ਸਭ ਦਾ ਸੇਮ ਹੋਏਗਾ। ਪ੍ਰਾਈਸ ਰਹਿਣ ਵਾਲਾ ਹੈਗਾ ਸਿਰਫ ਪੰਜ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਸੂਟ ਹੋਣਗੇ ਜਿਹੜੇ ਬਾਟਮ ਵਰਕ ਵਾਲੇ ਰਹਿਣ ਵਾਲੇ, ਜਿਨ੍ਹਾਂ ਦੇ ਬਾਟਮ ਦੇ ਉੱਪਰ ਵਰਕ ਕੀਤਾ ਗਿਆ, ਨੈਕ ਦੇ ਉੱਪਰ ਵੀ ਵਰਕ ਰਹਿਣ ਵਾਲਾ ਹੈਗਾ, ਥ੍ਰੈਡ ਵਰਕ ਹੋਏਗਾ। ਇਹ ਵਾਲੇ ਸੂਟ ਹੋਣਗੇ ਜਿਨ੍ਹਾਂ ਦੇ ਨੈਕ ਦੇ ਉੱਪਰ ਜਿਹੜਾ ਹੈਗਾ ਆ ਉਹ ਵਰਕ ਕੀਤਾ ਗਿਆ ਹੈਗਾ ਤੇ ਨਾਲ ਕਾਟਨ ਦੇ ਖੁੱਲੇ ਡੁੱਲੇ ਦੁਪੱਟੇ ਰਹਿਣ ਵਾਲੇ ਹੈਗੇ ਆ। ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਰਹਿਣ ਵਾਲੀ ਹੈਗੀ। ਇਹ ਵਾਲੇ ਸੂਟ ਹੋਣਗੇ ਜਿਹੜੇ ਸਭ ਤੋਂ ਜ਼ਿਆਦਾ ਡਿਮਾਂਡ ਵਿੱਚ ਰਹਿਣ ਵਾਲੇ ਸੂਟ ਰਹਿਣ ਵਾਲੇ ਹੈਗੇ ਆ, ਕਿਉਂਕਿ ਇਹਨਾਂ ਨਾਲ ਕਾਟਨ ਦੇ ਦੁਪੱਟੇ ਔਰ ਸਮਰ ਵੀਅਰ ਦੇ ਲਈ ਸਭ ਤੋਂ ਵਧੀਆ ਜਿਹੜੀ ਇਹ ਵਾਲੀ ਕਲੈਕਸ਼ਨ ਹੈਗੀ ਹੈ ਸੂਟਸ ਦੀ। ਇਹਨਾਂ ਨੂੰ ਤੁਸੀਂ ਡੇਲੀ ਲਈ ਵੀ ਯੂਜ਼ ਕਰ ਸਕਦੇ ਹੋ ਔਰ ਅਪ ਡਾਊਨਿੰਗ ਲਈ ਵੀ ਇਹਨਾਂ ਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਪ੍ਰਾਈਸ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈਗਾ ਆ। ਇਹ ਵਾਲੇ ਸੂਟ ਹੋਣਗੇ ਜਿਨ੍ਹਾਂ ਦੇ ਉੱਪਰ ਜਿਹੜਾ ਹੈਗਾ ਵਰਕ ਕੀਤਾ ਗਿਆ ਹੈਗਾ ਔਰ ਸਮ ਹੈਗੇ ਜਿਹੜੇ ਉਹ ਡਿਜੀਟਲ ਪ੍ਰਿੰਟ ਦੇ ਉੱਪਰ ਰਹਿਣ ਵਾਲੇ ਹੈਗੇ ਆ। ਪ੍ਰਾਈਸ ਸਭ ਦਾ ਸੇਮ ਰਹੇਗਾ। ਤੁਸੀਂ ਕੋਈ ਵੀ ਸੂਟ ਇਹਨਾਂ 'ਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਸੂਟ ਹੋਣਗੇ ਜਿਹੜੇ ਪਿਓਰ ਮਸਲੀਨ ਕਾਟਨ ਦਾ ਜਿਹੜਾ ਆਲ ਓਵਰ ਸੂਟ ਹੋਏਗਾ ਤੇ ਨਾਲ ਮਸਲੀਨ ਕਾਟਨ ਦਾ ਹੀ ਢਾਈ ਮੀਟਰ ਦਾ ਖੁੱਲ੍ਹਾ ਡੁੱਲਾ ਦੁਪੱਟਾ ਰਹਿਣ ਵਾਲਾ ਹੈਗਾ। ਪ੍ਰਾਈਸ ਰਹੇਗਾ ਅੱਠ ਸੌ ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਇਹਨਾਂ ਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਜਿਹੜੀ ਉਹ ਮਿਲ ਜਾਏਗੀ। ਇਹਨਾਂ ਦੇ ਜਿਹੜੀ ਹੈਗੀ ਤੁਸੀਂ ਹਲਕੀ ਫੁਲਕੀ ਲੇਸਸ ਲਗਾ ਕੇ ਇਹਨਾਂ ਨੂੰ ਡਿਜ਼ਾਈਨ ਕਰਕੇ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਦੇ ਸਕਦੇ ਹੈਗੇ ਹੋ। ਤੁਸੀਂ ਪਾਰਟੀ ਲਈ ਵੀ ਇਹ ਵਾਲੇ ਸੂਟਸ ਹੈਗੇ ਜਿਹੜੇ ਯੂਜ਼ ਕਰ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਇਹ ਜਿਹੜੇ ਸੂਟ ਹੈਗੇ ਤੁਹਾਨੂੰ ਮਿਲ ਰਹੇ ਆ ਤੇ ਇਹਨਾਂ ਦੀ ਡਿਜ਼ਾਈਨਿੰਗ ਤੋਂ ਬਾਅਦ ਇਹਨਾਂ ਦੀ ਲੁੱਕ ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈ। ਜੇਕਰ ਤੁਸੀਂ ਇਹ ਵਾਲੇ ਸੂਟਸ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਮੇਰੀ ਵੀਡੀਓ ਦੇਖ ਲਿਆ ਸਭ।